ਦੇਖੋ, ਨਗਰ ਕੌਂਸਲ ਦੀ ਚੋਣਾਂ ਮੁਲਤਵੀ ਹੋਣ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਤੇ ਮੈਂ ਸਰਕਾਰ ਦੀ ਮਨਸ਼ਾ ਸਮਝਦਾ ਕਿ ਸਰਕਾਰ ਇਲੈਕਸ਼ਨ ਕਰਾਉਣਾ ਨਹੀਂ ਚਾਹੁੰਦੀ, ਖਾਸ ਕਰਕੇ ਸਾਡੀ ਡੇਰਾ ਬਾਬਾ ਨਾਨਕ ਦੇ ਲੀਡਰ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਅ, ਵਾਰਡਬੰਦੀ ਕੀਤੀ ਗਈ ਸੀ ਆਮ ਪਾਰਟੀ ਦੇ ਲੀਡਰਾਂ ਕਾਰਕੁਨਾਂ ਵੱਲੋਂ ਆਪਣੇ ਢੰਗ ਨਾਲ, ਮਨਮਾਨੇ ਢੰਗ ਨਾਲ, ਜਦੋਂ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਪੰਜ ਪਿੰਡ ਡੇਰਾ ਬਾਬਾ ਨਾਨਕ ਦੀ ਹਦੂਦ 'ਚ ਸ਼ਾਮਲ ਕਰ ਲਏ ਗਏ ਸੀ ਔਰ ਉਹਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਸੀ। ਉਸ ਦੇ ਬਾਵਜੂਦ, ਉਸ ਨੂੰ ਜਾਣਦੇ ਬੁੱਝਦੇ ਹੋਏ ਵੀ ਆਮ ਪਾਰਟੀ ਦੇ ਕਾਰਜਕਰਤਾਂ ਨੇ ਆਪਣੀ ਸਰਕਾਰ ਬਣਨ ਤੋਂ ਬਾਅਦ ਇੱਕ ਗੈਰ ਸੰਵਿਧਾਨਿਕ ਆਪਣੇ ਢੰਗ ਦੀ ਵਾਰਡਬੰਦੀ ਕੀਤੀ, ਜਿਸ ਵਿੱਚ ਕੋਈ ਮੁਹੱਲਾ ਕਿਤੇ ਚਲਾ ਗਿਆ, ਆਪਣੇ ਮਨਪਸੰਦ ਦੀਆਂ ਵੋਟਾਂ ਕਿਸੇ ਪਾਸੇ ਪਾ ਲਈਆਂ, ਦੂਸਰੀਆਂ ਵੋਟਾਂ ਕਿਤੇ ਹੋਰ ਧੱਕਤੀਆਂ। ਵੋਟਰ ਬਹੁਤ ਜ਼ਿਆਦਾ ਪਰੇਸ਼ਾਨ ਸੀ ਕਿ ਕਿੱਥੇ ਕਿਸ ਵਾਰਡ 'ਚ ਆ ਮੈਂ। ਉਸ ਸੰਬੰਧੀ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਰਿਟ ਪਟੀਸ਼ਨ ਮਾਨਯੋਗ ਹਾਈ ਕੋਰਟ 'ਚ ਪਾਈ ਗਈ। ਮਾਨਯੋਗ ਹਾਈ ਕੋਰਟ ਨੇ ਉਸ ਪਟੀਸ਼ਨ ਨੂੰ ਜਾਇਜ਼ ਮੰਨਦਿਆਂ ਆਮ ਪਾਰਟੀ ਵੱਲੋਂ ਕੀਤੀ ਗਈ ਗੈਰ ਕਾਨੂੰਨੀ ਵਾਰਡਬੰਦੀ ਨੂੰ ਰੱਦ ਕਰਤਾ ਔਰ ਭਾਰਤ ਅ, ਪੰਜਾਬ ਸਰਕਾਰ ਇਸ ਗਲਤ ਵਾਰਡਬੰਦੀ ਨੂੰ ਸਹੀ ਠਹਿਰਾਉਣ ਦੇ ਲਈ ਮਾਨਯੋਗ ਸੁਪਰੀਮ ਕੋਰਟ 'ਚ ਅਪੀਲ ਕਰਦੀ ਹੈ ਔਰ ਅਪੀਲ ਅੱਜ ਵੀ ਪੈਂਡਿੰਗ ਆ ਔਰ ਮੈਂ ਸਮਝਦਾ ਵੀ ਉਹਦੇ ਕਰਕੇ ਇਲੈਕਸ਼ਨ ਨਹੀਂ ਹੋ ਪਾਈ। ਜੇ ਸਰਕਾਰ ਦੀ ਮਨਸ਼ਾ ਹੋਵੇ, ਜੇ ਲੋਕਲ ਕਾਰਜਕਰਤਾਂ ਦੀ ਮਨਸ਼ਾ ਹੋਵੇ ਇਲੈਕਸ਼ਨ ਲੜਨ ਦੀ, ਤੇ ਪੰਜਾਬ ਸਰਕਾਰ ਜਾ ਕੇ ਉੱਥੋਂ ਅ, ਸੁਪਰੀਮ ਕੋਰਟ 'ਚ ਆਪਣੀ ਅਪੀਲ ਚੁੱਕ ਲੇ ਔਰ ਡੇਰਾ ਬਾਬਾ ਨਾਨਕ ਦੀ ਨਗਰ ਕੌਂਸਲ ਦੀਆਂ ਚੋਣਾਂ ਦਾ ਰਸਤਾ ਸਾਫ਼ ਹੁੰਦਾ ਔਰ ਡੇਰਾ ਬਾਬਾ ਨਾਨਕ ਨੂੰ ਨਵੇਂ ਕਾਉਂਸਲਰ ਔਰ ਨਵੀਂ ਨਗਰ ਕੌਂਸਲ ਸ਼ਹਿਰ ਦੇ ਵਿਕਾਸ ਲਈ ਮਿਲ ਸਕਦੀ।
ਇਹ ਸਭ ਤੋਂ ਵੱਡੀ ਤੇ ਮੈਂ ਇਸ ਸਰਕਾਰ ਦੀ ਨਲਾਇਕੀ ਤੇ ਫੇਲਿਅਰ ਗਿਣਾਂਗਾ, ਜਿਹੜੀਆਂ ਇਹ ਚੋਣਾਂ ਨਹੀਂ ਕਰਵਾ ਸਕੇ, ਕਿਉਂਕਿ ਇਹਦੇ ਵਿੱਚ ਜੋ ਵਾਰਡਬੰਦੀ ਦੋ ਹਜ਼ਾਰ ਇੱਕੀ ਦੇ ਵਿੱਚ, ਇਹ ਵੀਹ ਇੱਕੀ ਦੇ ਵਿੱਚ ਸਾਡੀ ਅਹ, ਮਤਲਬ ਅਸੀਂ ਕਰਵਾਈ ਗਈ ਸੀ ਕਾ- ਅਹ, ਕਾਂਗਰਸ ਗਵਰਨਮੈਂਟ ਦੇ ਟਾਈਮ ਤੇ, ਔਰ ਉਹਦੇ ਖਿਲਾਫ ਇਹਨਾਂ ਨੇ ਤੇਈ ਦੇ ਵਿੱਚ ਫਿਰ ਜਿਹੜੀ ਬਿਲਕੁਲ ਜਿਹੜੀ ਗੈਰ ਕਾਨੂੰਨੀ ਸੀਗੀ ਇੱਕ ਵਾਰਡਬੰਦੀ ਦੁਬਾਰਾ ਕਰ ਦਿੱਤੀ, ਔਰ ਜਿਹਦੀ ਇਹਨਾਂ ਨੇ ਅ, ਵਾਰਡਬੰਦੀ ਦੇ ਵਿੱਚ ਵੋਟਾਂ ਬਣਾ ਕੇ, ਵਾਰਡਬੰਦੀ ਤੇਈ ਦੇ ਵਿੱਚ ਨਵੀਆਂ ਵਾਰਡਬੰਦੀ ਬਣਾ ਕੇ ਵੋਟਾਂ ਭੇਜ ਦਿੱਤੀਆਂ, ਜੋ ਕਿ ਸਰਕਾਰ ਹਾਈ ਕੋਰਟ ਵੱਲੋਂ ਵੀ ਉਹ ਰਿਜੈਕਟ ਹੋ ਗਈਆਂ ਸੀ ਤੇ ਸਰਕਾਰ ਨੇ ਵੀ ਉਹ ਨਹੀਂ ਮੰਨੀਆਂ ਤੇ ਦੁਬਾਰਾ ਉਹਨਾਂ ਨੂੰ ਇਹ ਇਹਦੀਆਂ ਵੋਟਾਂ ਨੂੰ ਸਿਧਾਈ ਕਰਨ ਵਾਸਤੇ ਭੇਜ ਦਿੱਤਾ। ਫਿਰ ਇਹਨਾਂ ਕੋਲੋਂ ਉਸ ਵੋਟਾਂ ਦੀ ਸਿਧਾਈ ਟਾਈਮ ਸਿਰ ਹੋ ਹੀ ਨਹੀਂ ਸਕੀ। ਦੋ ਬਾਰਾਂ ਤਰੀਕ ਨੂੰ ਅਜੇ ਪ੍ਰਿੰਟਿੰਗ ਹੋਣੀ ਆ ਜਿਹੜੀਆਂ ਵੋਟਾਂ ਦੀ, ਐਡੀ ਨਲਾਇਕੀ ਹੈ ਸਰਕਾਰ ਦੀ, ਅਜੇ ਬਾਰਾਂ ਤਰੀਕ ਨੂੰ ਪ੍ਰਿੰਟ ਹੋ ਰਹੀਆਂ ਵੋਟਾਂ, ਜਿਹੜੀ ਛਪਾਈ ਹੋਣੀ ਆ, ਤੇ ਬਾਰਾਂ ਤਰੀਕ ਤੇ ਆਖਰੀ ਡੇਟ ਆ। ਔਰ ਇਹ ਮੈਂ ਕਹਾਂਗਾ ਵੀ ਸਭ ਤੋਂ ਵੱਡੀ ਨਲਾਇਕੀ ਇਸ ਗੌਰਮੈਂਟ ਦੀ ਕਿ ਜਿਹੜੀ ਆਪਣੇ ਟਾਈਮ ਤੇ ਇਸ ਵਾਰਡਬੰਦੀ ਦਾ ਪ੍ਰੋਸੈਸ ਹੀ ਕੰਪਲੀਟ ਨਹੀਂ ਕਰ ਸਕੀ। ਇਹਦੇ ਕਾਰਨ ਜਿਹੜੀਆਂ ਵੋਟਾਂ ਨਹੀਂ ਹੋਈਆਂ ਔਰ ਸ਼ਹਿਰ ਨੂੰ ਇਸ ਨੂੰ ਬਹੁਤ ਇਸ ਚੀਜ਼ ਦਾ ਨੁਕਸਾਨ ਹੈ, ਕਿਉਂਕਿ ਵਿਕਾਸ ਦੇ ਕੰਮ ਰੁਕਦੇ ਨੇ, ਸਾਰਾ ਕੁਝ ਰੁਕਦਾ, ਚਾਹੇ ਕਮੇਟੀ ਕਿਸ ਦੇ ਵੀ ਬਣਦੀ, ਉਹਦੇ ਇਲੈਕਸ਼ਨ ਲੋਕਾਂ ਨੇ ਲੜ- ਲੜਨੀ ਸੀਗੀ। ਪਰ ਇਹਨਾਂ ਦੀ ਸਭ ਤੋਂ ਵੱਡੀ ਨਲਾਇਕੀ ਹੈ ਇਸ ਗੌਰਮੈਂਟ ਦੀ, ਜਿਹ 'ਚ ਇਹਨਾਂ ਤੋਂ ਸਮਝ ਲਓ ਵੀ ਇੱਕ ਅਣਜਾਣ ਪੁਣੇ, ਜਿਨ੍ਹਾਂ ਨੂੰ ਨੌਲੇਜ ਹੀ ਨਹੀਂ ਲੱਗਦੀ, ਤੇ ਉਸ ਕਰਕੇ ਇਹਨਾਂ ਨੇ ਕਮੇਟੀ ਦੀ ਇਲੈਕਸ਼ਨ ਜਿਹੜੀ ਡਿਲੇ ਹੋ ਗਈ ਹੈ।
ਕੌਂਸਲ ਦੇ ਜੇ ਤੇ ਹੈਗੀ ਆ, ਰਜੇਸ਼ ਕੁਮਾਰ ਜਿਹੜੇ ਹੈਗੇ ਆ ਡੇਰਾ ਬਾਬਾ ਨਾਨਕ ਦੇ, ਉਹਨਾਂ ਨੇ ਨਾ ਹਾਈ ਕੋਰਟ 'ਚ ਇੱਕ ਪਟੀਸ਼ਨ ਪਾਈ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਨਗਰ ਕੌਂਸਲ ਦੀ ਦੋ ਹਜ਼ਾਰ ਇੱਕੀ ਦੀ ਵ- ਵਾਰਡਬੰਦੀ ਆ, ਉਹ ਵੈਲਿਡ ਸਮਝੀ ਹੈ। ਸਰਕਾਰ ਨੇ ਉਹਦੇ ਦੌਰਾਨ ਜਿਹੜਾ ਦੋ ਹਜ਼ਾਰ ਤੇਈ ਦਾ ਪ੍ਰੋਸੈਸ ਕੰਪਲੀਟ ਕਰ ਲਿਆ, ਉਹਦੀ ਵੋਟਰ ਲਿਸਟਾਂ ਵੀ ਫਾਈਨਲ ਹੋ ਗਈਆਂ ਸੀ, ਪਰ ਬਾਅਦ ਵਿੱਚ ਉਹ ਆਪਾਂ ਉਹ ਕੇਸ ਜਿਹੜਾ ਸਾਡੇ ਖਿਲਾਫ ਹੋ ਗਿਆ ਸੀ, ਜਿਹਦੇ ਖਿਲਾਫ ਸੈਕਟਰੀ ਲੋਕਲ ਗਵਰਨਮੈਂਟ ਨੇ ਅਪੀਲ ਜਿਹੜੀ ਹੈ ਸੁਪਰੀਮ ਕੋਰਟ 'ਚ ਪਾਈ ਸੀ। ਸੁਪਰੀਮ ਕੋਰਟ ਦੇ ਅਪੀਲ ਦੇ ਮੁਤਾਬਕ ਜਿਹੜੀ ਤੇਰਾਂ ਮਾਰਚ ਡੇਟ ਪਈ ਹੋਈ ਆ। ਉਸ ਤੋਂ ਬਾਅਦ ਜਿਹੜੀ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਕੀਤਾ ਸੀ, ਉਹਦੇ ਵਿੱਚ ਨਗਰ ਕੌਂਸਲ ਨੂੰ ਨਵਾਂ ਨੋਟੀਫਿਕੇਸ਼ਨ ਆਇਆ ਸੀ ਓਨਲੀ ਫੋਰ ਸਪੈਸ਼ਲ ਡੇਰਾ ਬਾਬਾ ਨਾਨਕ, ਜਿਹਦੇ ਵਿੱਚ ਲਿਖਿਆ ਸੀ ਕਿ ਬਾਰਾਂ ਤਰੀਕ ਤੱਕ ਵੋਟਰ ਲਿਸਟ ਫਾਈਨਲ ਕਰਕੇ ਦੋ ਹਜ਼ਾਰ ਇੱਕੀ ਦੇ ਮੁਤਾਬਕ ਇਲੈਕਸ਼ਨ ਕਰਾਇਆ ਜਾਏ। ਪਰ ਹੁਣ ਨਗਰ ਕੌਂਸਲ ਨੂੰ ਇੱਕੀ ਦੇ ਮੁਤਾਬਕ ਕਿੱਦਾਂ ਕਰਾਏਗੀ, ਜਦੋਂ ਉਹਨਾਂ ਨੇ ਨੌਂ ਤੋਂ ਬਾਰਾਂ ਨੋਮੀਨੇਸ਼ਨ ਦੀ ਡੇਟ ਰੱਖੀ ਆ ਤੇ ਬਾਰਾਂ ਨੂੰ ਸਾਡੀ ਲਿਸਟ ਫਾਈਨਲ ਹੋਣੀ ਆ? ਇਸ ਕਰਕੇ ਹੁਣ ਸੁਪਰੀਮ ਕੋਰਟ ਦੇ ਆਰਡਰਾਂ ਦੀ ਹੀ ਉਡੀਕ ਕੀਤੀ ਜਾਏਗੀ, ਉਸ ਤੋਂ ਬਾਅਦ ਹੀ ਡਿਸੀਜਨ ਹੋਏਗਾ, ਉਸ ਤੋਂ ਬਾਅਦ ਹੀ ਪੋਸੀਬਲ ਹੈ ਜੀ। ਪਰ ਜੇ ਉਹ ਇੱਕੀ ਦੇ ਵੈਲਿਡ ਮੰਨਦੇ ਆ ਕਿ ਬਾਰਾਂ ਨੂੰ ਫਿਰ ਮਹੀਨੇ ਬਾਅਦ ਕਰਨ, ਫਿਰ ਆਪਾਂ ਕਹਿ ਨਹੀਂ ਸਕਦੇ ਕੁਛ। ਠੀਕ ਆ ਬਈ, ਅਗਲੇ ਨੇ ਮਾ- ਅਗਲੇ ਨੇ ਐਕਸੈਪਟ ਕਰ ਲਈ ਨਾ ਇੱਕੀ ਹਾਈ ਕੋਰਟ ਦੀ ਕੁਐਸ਼, ਜੇ ਹਾਈ ਕੋਰਟ ਦੇ ਮੁਤਾਬਕ ਇੱਕੀ ਨੂੰ ਦੁਬਾਰਾ ਕਰਵਾ ਦਿੰਦੇ ਆ ਤੇ ਉਹ ਸੁਪਰੀਮ ਕੋਰਟ 'ਚ ਬਿਆਨ ਦੇ ਦੇਣਗੇ ਕਿ ਆਪਾਂ ਹਾਈ ਕੋਰਟ ਦੇ ਆਰਡਰਾਂ ਦਾ ਹੁਕਮ ਕਰ ਲਿਆ ਤੇ ਕੇਸ ਸਹੀ ਦਾ ਖਤਮ ਹੋ ਜਾਏਗਾ। ਉਹ ਤੇ ਗਵਰਨਮੈਂਟ ਹੀ ਡਿਸਾਈਡ ਕਰੇਗੀ। ਇਲੈਕਸ਼ਨ ਡੇਰਾ ਬਾਬਾ ਨਾਨਕ ਕੈਂਸਲ ਹੋਈ ਹੈ, ਇੱਕ ਗੋਬਿੰਦਗੜ੍ਹ ਛੱਬੀ ਨੰਬਰ ਵਾਰਡ ਕੈਂਸਲ ਹੋਇਆ।
ਦੋ।